ਇੱਕ ਮਿੰਟ। ਪੰਜਾਬ ਨਜ਼ਰਾਂ ਪ੍ਰੇਮ ਪਿਆਲਾ, ਪਿਆਲਾ। ਨਾ, ਨਾ, ਮੈਂ ਚੌਥੇ ਦੀ ਗਾਉਂਗੀ। ਕੁਛ ਨਹੀਂ ਹੁੰਦਾ, ਮੇਰੇ ਕਿਹੜਾ ਹੋ ਰਹੀ ਹੈ, ਉਹ ਮੇਰੀ ਕਿਹੜਾ ਰਿਕਾਰਡਿੰਗ ਹੋ ਰਹੀ ਹੈ, ਕੋਈ ਗੱਲ ਨਹੀਂ। ਜਦ ਮੈਂ ਦਰਸ਼ ਪੀਰਾਂ ਦਾ ਕੀਤਾ, ਕੋਰਸ ਨੂੰ ਕਾਇਮ ਰੱਖਣਾ ਜੀ। ਹਾਂ, ਕੋਰਸ ਨੂੰ ਥੱਲੇ ਗੈਪ ਨਹੀਂ ਪੈਣਾ ਚਾਹੀਦਾ ਕੋਰਸ ਨੂੰ। ਨਜ਼ਰਾਂ ਪ੍ਰੇਮ ਪਿਆਲਾ ਪੀਤਾ, ਇਹਨਾਂ ਸਾਈਆਂ ਦੇ, ਇਹਨਾਂ ਸਾਈਆਂ ਦੇ ਕਦਮਾਂ 'ਚ ਗਈਆਂ ਮੈਂ ਤਾਂ ਖੋ। ਸਈਓ ਨੀ ਮੈਨੂੰ ਨੱਚਣ ਦਿਓ, ਇਹਨਾਂ ਸਾਈਆਂ ਦੀ ਕਮਲੀ ਹੋ, ਸਈਓ ਨੀ ਮੈਨੂੰ ਨੱਚਣ ਦਿਓ, ਇਹਨਾਂ ਪੀਰਾਂ ਦੀ ਕਮਲੀ ਹੋ, ਸਈਓ ਨੀ ਮੈਨੂੰ ਨੱਚਣ ਦਿਓ, ਇਹਨਾਂ ਪੀਰਾਂ ਦੀ ਕਮਲੀ ਹੋ, ਸਈਓ ਨੀ ਮੈਨੂੰ ਨੱਚਣ ਦਿਓ। ਮੇਰਾ ਸਾਥ ਦੇਣਗੇ ਐਸ ਨੂਰੀ ਜੀ। ਕੋਈ ਨਾ ਭੈਣੇ, ਘਰ ਦੀਆਂ ਤਾਂ ਕਰਕੇ ਕਹਿੰਦੀ ਆ, ਬਗਾਨਾ ਕੌਣ ਨੱਚਦਾ? ਆ ਜਾਓ ਜੀ, ਜੋੜੀ ਆ ਜਾਓ, ਜੋੜੀ ਆ ਜਾਓ।
ਸਾਰੇ ਹੀ ਨੱਚਦੇ ਨੇ।
ਤੁਹਾਡੇ ਦੀਵਾਨੇ ਨੇ ਸਾਰੇ, ਹੁਣ ਤੁਸੀਂ ਮੇਰੇ ਨਾਲ ਹਾਜ਼ਰੀ ਲਵਾ ਦਿਓ। ਹਾਂਜੀ।
ਆਜੋ, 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 ਆਜੋ।
ਸੋਹਣਾ ਮੁਖੜਾ ਪਿਆਰ ਮੈਨੂੰ ਹੋ ਗਿਆ। ਦੇਖ ਕੇ ਸੋਹਣਾ ਮੁਖੜਾ ਪਿਆਰ ਮੈਨੂੰ ਹੋ ਗਿਆ। ਦੇਖ ਕੇ ਸੋਹਣਾ ਮੁਖੜਾ ਪਿਆਰ ਮੈਨੂੰ ਹੋ ਗਿਆ। ਸੁੱਧ ਬੁੱਧ ਭੁੱਲੇ ਦਾ ਦੀਦਾਰ ਮੈਨੂੰ ਹੋ ਗਿਆ। ਦੇਖ ਕੇ ਸੋਹਣਾ ਮੁਖੜਾ ਪਿਆਰ ਮੈਨੂੰ ਹੋ ਗਿਆ। ਬਾਬਾ ਜੀ, ਤੁਸੀਂ ਐ ਖੜ ਕੇ ਜਿਵੇਂ ਤੁਸੀਂ ਇਹਨਾਂ ਨੂੰ ਜਾਣਦੇ ਨਹੀਂ ਹੁੰਦੇ। ਤੁਹਾਡੀ ਸਕੀ ਘਰ ਵਾਲੀ ਨਹੀਂ ਹੈਗੀ। ਆ ਜਾਓ, ਕੋਈ ਗੱਲ ਨਹੀਂ, ਸੰਗੋ ਨਾ। ਉਦੋਂ ਤਾਂ ਪਹਿਲਾਂ ਬਥੇਰਾ ਨੱਚੇ ਹੋ ਤੁਸੀਂ, ਐ ਨਾ ਕਰੋ, ਰੋਂਡੀ ਨਾ ਪਾਓ। ਹਾਂਜੀ।
ਮੈਨੂੰ ਮੇਰੇ ਭੈਣਾਂ ਨੂੰ ਪੁੱਛ ਲੈਣ ਦਿਓ, ਕੀ ਗੱਲ ਹੋ ਗਈ? ਜਮੀ ਹੈਂਗ ਜਿਹੇ ਹੋ ਕੇ ਬੈਠ ਗਏ। ਹਾਂਜੀ, ਥੋੜ੍ਹਾ ਜਿਹਾ ਉੱਠ ਕੇ ਆਓ ਜੀ, ਨੂਰੀ ਜੀ ਨੱਚ ਰਹੇ ਨੇ, ਆਓ ਜੀ।
ਵੇਖ ਕੇ ਸੋਹਣਾ ਮੁਖੜਾ ਪਿਆਰ ਮੈਨੂੰ ਹੋ ਗਿਆ।
ਸੁੱਧ ਬੁੱਧ ਭੁੱਲੀ ਦਾ ਦੀਦਾਰ ਮੈਨੂੰ ਹੋ ਗਿਆ।
ਸੁੱਧ ਬੁੱਧ ਭੁੱਲੀ ਦਾ ਦੀਦਾਰ ਮੈਨੂੰ ਹੋ ਗਿਆ।
ਇਹਦੇ ਚਰਨਾਂ 'ਚ ਗਈਆਂ ਮੈਂ ਤਾਂ ਖੋ। ਬਾਪੂ ਜੀ, ਕਿਹਨੂੰ ਦਿੱਤੇ ਨੇ?
ਜੈ ਹੋ।
ਅੱਛਾ, ਉਧਰੋਂ ਵੀ ਲੈ, ਅੱਛਾ, ਠੀਕ ਹੈ, ਐ ਕਰੋ, ਤੁਸੀਂ ਮੈਨੂੰ ਸਾਰੇ ਦੇ ਦਿਓ ਇੱਕੋ ਵਾਰੀ।
ਆਦੇ ਪੀਰ ਦੇ ਨਾਂ ਦਾ ਗਿੱਧਾ ਮਿੱਠੀਆਂ ਪਾ ਬੋਲੀਆਂ।
ਪੀਰ ਦੇ ਨਾਂ ਦਾ ਗਿੱਧਾ ਮਿੱਠੀਆਂ ਪਾ ਬੋਲੀਆਂ।
ਪੀਰ ਦੇ ਨਾਂ ਦਾ ਗਿੱਧਾ ਮਿੱਠੀਆਂ ਪਾ ਬੋਲੀਆਂ।
ਖੇਡਦੀ ਰਵਾਂ ਮੈਂ ਰੋਜ਼ ਰੰਗਾਂ ਵਿੱਚ ਹੋਲੀਆਂ।
ਖੇਡਦੀ ਰਹਾਂ ਮੈਂ ਰੋਜ਼ ਰੰਗਾਂ ਵਿੱਚ ਹੋਲੀਆਂ।
ਵਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਯਾਰੀ। ਵਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਯਾਰੀ।
ਓ ਕੀ ਖੱਟ ਲਿਆਂਦਾ?
ਮੈਂ ਜਾਵਾਂ ਬਲਿਹਾਰੀ।
ਇਹਨਾਂ ਸਾਈਆਂ ਦੀ ਮੈਂ ਜਾਵਾਂ ਬਲਿਹਾਰੀ, ਇਹਨਾਂ ਸਾਈਆਂ ਤੋਂ ਮੈਂ ਜਾਵਾਂ ਬਲਿਹਾਰੀ, ਇਹਨਾਂ ਸਾਈਆਂ ਤੋਂ ਮੈਂ ਜਾਵਾਂ ਬਲਿਹਾਰੀ, ਇਹਨਾਂ ਸਾਈਆਂ ਤੋਂ ਮੈਂ ਜਾਵਾਂ ਬਲਿਹਾਰੀ।
ਮਿੱਠੀਆਂ ਪਾ ਬੋਲੀਆਂ।
ਖੇਡਦੀ ਰਹਾਂ ਮੈਂ ਰੋਜ਼ ਰੰਗਾਂ ਵਿੱਚ ਹੋਲੀਆਂ।
ਇਹਦੇ ਕਦਮਾਂ 'ਚ ਗਈਆਂ ਮੈਂ ਤਾਂ ਖੋ। ਨਹੀਂ ਹੈਗੀ ਜੀ, ਮਾਫ਼ ਕਰਨਾ। ਇਹਦੇ ਚਰਨਾਂ 'ਚ ਗਈਆਂ ਮੈਂ ਤਾਂ ਖੋ।
ਨੱਚਣ ਦਿਓ।
ਅੱਜ ਇੱਕ ਗੀਤ ਨਾਲ, ਸਥਾਈ ਅੰਤਰੇ ਨਾਲ ਹੋਰ ਹਾਜ਼ਰੀ।
ਤੀਜਾ ਲੈ ਲਓ ਸੁਰ ਜੀ। ਤੀਜਾ ਲੈ ਲਓ। ਤਹਿ ਦਿਲੋਂ ਸ਼ੁਕਰੀਆ ਕਿ ਹਰ ਸਾਲ ਦੀ ਤਰ੍ਹਾਂ ਸਾਡੀ ਵੀਡੀਓ ਘਰ ਘਰ ਹਰ ਬੰਦੇ ਕੋਲੇ ਪਹੁੰਚਾਉਂਦੇ ਨੇ। ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ।
ਸੌਰੀ, ਮੈਂ ਤੁਹਾਡਾ ਜ਼ਿਕਰ ਨਹੀਂ ਕੀਤਾ। ਇੱਕ ਤਾਂ ਪਹਿਲੇ ਕਹਿੰਦੇ ਟਾਈਮ ਘੱਟ ਆ, ਹਨਾ? ਫਿਰ ਕਿਹਦਾ ਕਿਹਦਾ ਨਾਮ ਲਵਾਂ ਤੇ ਕਿਹਨੂੰ ਛੱਡਾਂ, ਸਾਰੇ ਹੀ ਪਿਆਰੇ ਨੇ। ਹਾਂਜੀ, ਸ਼ੁਕਰ ਹੈ ਜੀ ਮੇਰੀ ਆਵਾਜ਼ ਸੁਣ ਕੇ ਤੁਸੀਂ ਆਏ। ਮੈਨੂੰ ਬਹੁਤ ਪਿਆਰ ਕਰਦੇ ਨੇ ਇਹ ਗੀਤਾ ਬਾਬਾ ਜੀ।
ਕਿੰਨਾ ਕਰਦੇ ਬਾਬਾ?
ਬੜੇ ਭੋਲੇ ਭਾਲੇ ਬਾਬਾ ਜੀ ਨੇ ਬਹੁਤ।
ਜ਼ਿਆਦਾ ਹੀ? ਮੈਥੋਂ ਜ਼ਿਆਦਾ?
ਇਹਨਾਂ ਦੇ ਆਉਣ ਤੇ ਤਾੜੀ ਲਾਓ।
ਹਾਏ ਓ ਰੱਬਾ, ਫਿਰ ਮੈਨੂੰ ਕਿਉਂ ਪਿੱਛੇ ਛੱਡਤਾ?
ਬੁੱਲ੍ਹੇ ਸ਼ਾਹ ਨੇ ਆਪਣੇ ਪੀਰ ਨੂੰ, ਆਪਣੇ ਮੁਰਸ਼ਿਦ ਨੂੰ। Thank you ਜੀ, thank you so much, ਬਹੁਤ ਸਾਰਾ ਸਤਿਕਾਰ। ਹਾਏ ਹਾਏ ਹਾਏ, ਮੇਰਾ ਵੀ ਸਾਰਾ ਕੁਝ ਤੁਹਾਡਾ ਹੀ ਹੈ। ਸ਼ੁਕਰ ਆ ਤੁਸੀਂ ਗੱਥੀ ਕਹਿੰਦੇ ਮੈਂ ਰਬੜ ਚੜ੍ਹਾ ਕੇ ਰੱਖੀ ਹੋਈ ਸੀ ਵੀ ਪੰਮੀ ਤੇ ਸਿੱਟਣੀ ਆ। Thank you ਜੀ, ਮੈਂ ਦਿਲੋਂ ਆਹੀ। ਕੋਈ ਨਹੀਂ, ਖੁੱਲ੍ਹੇ ਹੋਰ ਦੇ ਦਾਂਗੇ। ਹਾਂਜੀ, ਬੁੱਲ੍ਹੇ ਸ਼ਾਹ ਨੇ ਆਪਣਾ ਪੀਰ, ਮੇਰਾ ਵੀਰ
ਖੁਸ਼ ਦਿਲ, ਕਿਆ ਬਾਤ ਹੈ ਜੀ, ਖੁਸ਼ ਦਿਲ ਜੀ ਖੇੜੀ ਜੱਟਾਂ ਵਾਲੇ, ਉਹ ਵੀ ਪਹੁੰਚੇ ਨੇ ਡਾਕਟਰ ਸਾਹਿਬ। Thank you. ਗੱਲਾਂ ਨਾ ਕਰੋ,
ਨਹੀਂ, ਗੱਲਾਂ ਵੀ ਕਰਨੀਆਂ ਪੈਂਦੀਆਂ ਨੇ। ਤੁਸੀਂ ਹੁਣ ਤੁਹਾਡਾ ਟਾਈਮ ਪੂਰਾ ਹੋ ਗਿਆ ਤਾਂ ਨਾ ਤੁਸੀਂ ਵਿੱਚ ਬੋਲਣਾ। ਮੇਰੇ ਵੀਰ ਜੀ ਡਾਕਟਰ ਹੱਡੀਆਂ ਵਾਲੇ, ਹੱਡੀਆਂ ਜੋੜਦੇ ਵੀ ਨੇ ਤੇ ਤੋੜਦੇ ਵੀ ਨੇ। ਇਹਨਾਂ ਦੇ ਨਾਂ ਤੇ ਵੀ ਤਾੜੀ ਹੋ ਜਾਏ। ਸਾਡੇ ਮਹੱਲੇ 'ਚ ਰਹਿ ਕੇ ਗਏ ਨੇ। ਕਹਿੰਦੇ ਇੱਕੋ ਮਾਂ ਦੇ ਕੁੱਖ ਚੋਂ ਜੰਮੇ ਭੈਣ ਭਰਾ ਹੁੰਦੇ, ਕਈਆਂ ਤੋਂ ਤਾਂ ਇਹ ਰਿਸ਼ਤੇ ਵੀ ਨਹੀਂ ਨਿਭਾ ਹੁੰਦੇ। ਮੇਰੇ ਨਾਲ ਮੇਰਾ ਸਕੇ ਭਰਾਵਾਂ ਤੋਂ ਵੱਧ ਮੈਨੂੰ ਪਿਆਰ ਕਰਦਾ ਹੈ ਤੇ ਮੈਨੂੰ ਜਦ ਵੀ ਵਿਚਾਰਾ ਮਿਲਦਾ ਹੈ, ਮੇਰਾ ਭਰਾ ਆਉਂਦਾ ਵੀ ਹੈ ਸਾਡੇ ਘਰ, ਤੇ ਮੈਨੂੰ ਆਪਣੇ ਭਰਾ ਤੇ ਜਦ ਵੀਰਾਂ ਨੂੰ ਭੈਣਾਂ ਤਰਸਦੀਆਂ। ਅੱਜ ਦਾ ਜ਼ਮਾਨਾ ਐਦਾਂ ਦਾ ਨਹੀਂ ਹੋਣਾ ਚਾਹੀਦਾ।
ਖੁੱਲ੍ਹ ਕੇ ਤਾੜੀ ਮਾਰ ਲਓ।
ਕਾਹਦੇ ਰਿਸ਼ਤੇ ਜਦ ਵੀਰਾਂ ਨੂੰ ਭੈਣਾਂ ਤਰਸਦੀਆਂ। ਆਪਣੇ ਭਰਾਵਾਂ ਨੂੰ ਭੈਣਾਂ ਨਾਲ ਵਰਤਣਾ ਚਾਹੀਦਾ। ਤੇ ਹਾਂਜੀ, ਬੁੱਲ੍ਹੇ ਸ਼ਾਹ ਆਪਣੇ ਪੀਰ ਨੂੰ, ਆਪਣੇ ਮੁਰਸ਼ਿਦ ਨੂੰ ਪਹਿਲਾਂ ਰੁਸਾਇਆ ਤੇ ਫਿਰ ਸੋਚ ਰਹੇ ਨੇ ਕਿਸੇ ਪਿੰਡ ਦੇ ਵਿੱਚ ਐਦਾਂ ਹੀ ਜਿਵੇਂ ਆਪਣੇ ਮੇਲਾ ਲੱਗ ਰਿਹਾ, ਪੀਰਾਂ ਦਾ ਮੇਲਾ ਲੱਗ ਰਿਹਾ ਸੀ, ਉੱਥੇ ਉਹਨਾਂ ਦੇ ਮੁਰਸ਼ਿਦ ਆਏ ਸੀ। ਫਿਰ ਦਿਮਾਗ ਤੋਂ ਸੋਚਦੇ ਨੇ ਵੀ ਮੈਂ ਆਪਣੇ ਮੁਰਸ਼ਿਦ ਨੂੰ ਜਾ ਕੇ ਮਨਾਵਾਂ ਤੇ ਹੋ ਸਕਦਾ ਮੰਨ ਹੀ ਜਾਵੇ ਤੇ ਮੈਂ ਕਿਹੜੇ ਢੰਗ ਨਾਲ ਮਨਾਵਾਂ। ਖਿਆਲ ਆਇਆ, ਕਹਿੰਦੇ ਵੀ ਕੰਨਾਂ ਵਿੱਚ ਝੁਮਕੇ ਲਟਕਾਏ ਤੇ ਪੈਰਾਂ ਵਿੱਚ ਘੁੰਗਰੂ ਪਾਏ ਤੇ ਭੇਸ ਵਟਾਏ, ਤੀਵੀਆਂ ਵਾਲੇ ਕੱਪੜੇ ਪਾਏ। ਕਿਵੇਂ ਮਨਾਉਂਦੇ ਨੇ ਆਪਣੇ ਮੁਰਸ਼ਿਦ ਨੂੰ? ਮੈਨੂੰ ਹੁਣ ਪਤਾ ਲੱਗ ਜਾਵੇ ਤੁਸੀਂ ਆਪਣੇ ਪੀਰਾਂ ਨੂੰ ਤੇ ਮੁਰਸ਼ਿਦ ਨੂੰ ਕਿਵੇਂ ਮਨਾਉਂਦੇ। ਤਾੜੀ ਦੇ ਮਾਰ ਕੇ ਜਾ। ਸੁਰ ਦੇ, ਸੁਰ ਦੇ, ਚੌਥੇ, ਚੌਥੇ। ਹੋ ਬੁੱਲ੍ਹਾ ਐਵੇਂ ਨਹੀਂ ਸੀ ਨੱਚਿਆ, ਨਚਾਇਆ ਯਾਰ ਨੇ। ਹੋ ਬੁੱਲ੍ਹਾ ਆਪ ਨਹੀਂ ਸੀ ਨੱਚਿਆ। ਤੁਹਾਡਾ ਜੀ ਨਹੀਂ ਕਰਦਾ ਨੱਚਣ ਨੂੰ? ਮੈਂ ਤੁਹਾਡੇ ਕਰਕੇ ਗਾ ਰਹੀ ਹਾਂ। ਆਓ ਤੁਸੀਂ ਇੱਥੇ ਹਾਜ਼ਰੀ ਲਗਾਓ। ਆਓ ਮੇਰੀਆਂ ਭੈਣਾਂ। ਇਹ ਕਲਾਕਾਰਾਂ ਦੀ ਖਾਸੀਅਤ ਹੁੰਦੀ ਹੈ। ਬੇਬੇ ਆ ਜਾ ਜੀ। ਕਹਿੰਦੇ ਜਿਨ੍ਹਾਂ ਨੂੰ ਪੈਰ ਨਹੀਂ ਚੱਕਣਾ ਹੁੰਦਾ, ਉਹਨਾਂ ਨੂੰ ਵੀ ਨਚਾ ਲੈਂਦੇ ਨੇ ਆਪਣੇ ਨਾਲ। ਹਾਂਜੀ। ਹੋ ਬੁੱਲ੍ਹਾ ਐਵੇਂ ਨਹੀਂ ਸੀ ਨੱਚਿਆ। ਮੇਰਾ ਵੀਰ ਖੁਸ਼ਦਿਲ ਜੀ, ਮੇਰੀ ਵੀ ਉਮਰ ਲੱਗ ਜਾਵੇ ਇਹਨਾਂ ਨੂੰ। Thank you so much.
ਓ ਬੁੱਲ੍ਹਾ ਐਵੇਂ ਨਹੀਂ ਸੀ ਨੱਚਿਆ।
ਜਦੋਂ ਵਿਛੋੜਾ ਪੈਂਦਾ ਹੈ, ਉਹ ਫਿਰ ਰੱਬ ਜਾਣਦਾ ਜਾਂ ਯਾਰ ਜਾਣਦਾ। ਦਰਦ ਵਿਛੋੜੇ ਵਾਲੀਆਂ ਚੀਸਾਂ ਝੱਲ ਜਦੋਂ ਨਾ ਹੋਈਆਂ।
ਝੱਲ ਜਦੋਂ ਨਾ ਹੋਈਆਂ, ਓਏ ਝੱਲ ਜਦੋਂ ਨਾ ਹੋਈਆਂ।
ਦਰਦ ਵਿਛੋੜੇ ਵਾਲੀਆਂ ਚੀਸਾਂ ਝੱਲ ਜਦੋਂ ਨਾ ਹੋਈਆਂ।
ਝੱਲ ਜਦੋਂ ਨਾ ਹੋਈਆਂ, ਝੱਲ ਜਦੋਂ ਨਾ ਹੋਈਆਂ।
ਸੰਗਾਂ ਸ਼ਰਮਾਂ। ਤੁਹਾਨੂੰ ਸਮਝ ਆ ਰਹੀ ਹੈ ਕਿ ਨਹੀਂ? ਇੱਕ ਮਿੰਟ, ਮਾਹਿਰਾ ਜੀ, ਤੁਹਾਨੂੰ ਸਮਝ ਆ ਰਹੀ ਹੈ ਮੇਰੇ ਸ਼ਬਦ ਦੀ? ਅੱਛਾ, ਥੋੜ੍ਹਾ ਜਿਹਾ ਸਾਜ਼ ਘੱਟ ਰੱਖੋ ਜੀ। ਓ ਦਰਦ ਵਿਛੋੜੇ ਵਾਲੀਆਂ ਚੀਸਾਂ ਝੱਲ ਜਦੋਂ ਨਾ ਹੋਈਆਂ, ਆ ਸੰਗਾਂ ਸ਼ਰਮਾਂ ਵਾਲੀਆਂ ਲੋਈਆਂ, ਆ ਸੰਗਾਂ ਸ਼ਰਮਾਂ ਵਾਲੀਆਂ ਗਲ ਚੋਂ ਲਾਹੁਣ।
ਪਈਆਂ ਲੋਈਆਂ ਓਏ।
ਬੁੱਲ੍ਹੇ ਸ਼ਾਹ ਜੀ ਕੀ ਕਹਿੰਦੇ ਨੇ ਆਪਣੇ ਮਨ ਨੂੰ? ਕਹਿੰਦੇ ਇਧਰੋਂ ਪੱਟਣਾ ਇੱਧਰ ਲਾਉਣਾ, ਬੁੱਲ੍ਹੇ ਸ਼ਾਹ ਫਰਮਾ ਗਏ, ਆਪਣੇ ਆਪ ਨੂੰ ਕਹਿ ਰਹੇ ਨੇ। ਹਾਂਜੀ, ਇਧਰੋਂ ਪੱਟਣਾ ਇੱਧਰ ਲਾਉਣਾ, ਬੁੱਲ੍ਹੇ ਸ਼ਾਹ ਫਰਮਾ ਗਏ।
ਪਾ ਦਿਓ ਡੰਡੀਆਂ, ਬੁੱਲ੍ਹੇ ਸ਼ਾਹ, ਬੁੱਲ੍ਹੇ ਸ਼ਾਹ, ਬੁੱਲ੍ਹੇ ਸ਼ਾਹ, ਅਸੀਂ ਯਾਰ ਮਨਾਉਣਾ, ਬੁੱਲੇ ਸ਼ਾਹ ਅਸੀਂ ਯਾਰ ਮਨਾਉਣਾ, ਭਾਵੇਂ ਲੋਕ ਉਡਾਵਣ ਭੰਡੀਆਂ। ਉਹ ਸੂਲੀ ਤੇ ਸੀ ਨਹੀਂ ਕਰਦੇ ਜਿਹੜੇ ਯਾਰ ਦਾ ਰੁਤਬਾ ਜਾਣ ਗਏ। ਉਹ ਸੂਲੀ ਤੇ ਸੀ ਨਹੀਂ ਕਰਦੇ ਜਿਹੜੇ ਯਾਰ ਦਾ ਰੁਤਬਾ ਜਾਣ ਗਏ। ਚੁੱਪ ਕਰਕੇ ਲਬਾਂ ਨੂੰ ਸੀ ਲੈਂਦੇ, ਸੱਜਣਾ ਦੇ ਸਹਾਰੇ ਜੀ ਲੈਂਦੇ। ਦਿਲ ਵੇਚ ਕੇ ਦਿਲਬਰ ਮਾਹੀ ਤੋਂ ਦਿਲੋਂ ਪਿਆਰ ਉਠਾਇਆ ਜਾਂਦਾ ਨੀ। ਦਿਲ ਵੇਚ ਕੇ ਦਿਲਬਰ ਮਾਹੀ ਤੋਂ ਦਿਲੋਂ ਪਿਆਰ ਉਠਾਇਆ ਜਾਂਦਾ ਨੀ। ਸਿਰ ਰੱਖ ਕੇ ਯਾਰ ਦਿਆਂ ਕਦਮਾਂ ਵਿੱਚ ਕਦੇ ਫੇਰ ਉਠਾਇਆ
ਜਾਂਦਾ।
ਸਾਨੂੰ ਇਸ਼ਕ ਤੇਰੇ ਦੀ, ਇਸ਼ਕ ਤੇਰੇ ਦੀ,
ਇਸ਼ਕ ਤੇਰੇ ਦੀ, ਇਸ਼ਕ ਤੇਰੇ ਦੀ, ਇਸ਼ਕ ਤੇਰੇ ਦੀ,
ਤੇਰੇ ਇਸ਼ਕ ਤੇਰੇ, ਤੇਰੇ ਇਸ਼ਕ ਤੇਰੇ, ਤੇਰੇ ਤੇਰੇ ਇਸ਼ਕ ਤੇਰੇ, ਤੇਰਾ ਇਸ਼ਕ ਤੇਰੇ, ਤੇਰਾ ਇਸ਼ਕ ਤੇਰੇ, ਤੇਰਾ ਇਸ਼ਕ ਤੇਰੇ।
ਇਸ਼ਕ ਤੇਰੇ,
ਸਾਨੂੰ ਇਸ਼ਕ ਤੇਰੇ ਦੀ ਮਸਤੀ ਚੜ੍ਹਦੀ ਜਾਂਦੀ ਏ, ਸਾਨੂੰ ਇਸ਼ਕ ਤੇਰੇ ਦੀ ਮਸਤੀ ਚੜ੍ਹਦੀ ਜਾਂਦੀ ਏ।
ਓਏ
ਸਾਡੇ ਨਾਲ ਤੇਰੇ ਅੱਖ
ਲੜਦੀ ਏ, ਸਾਡੇ ਨਾਲ ਤੇਰੇ ਅੱਖ ਵੀਰਾ ਲੜਦੀ ਜਾਂਦੀ ਏ, ਉਹ ਸਾਡੇ ਨਾਲ ਤੇਰੇ ਅੱਖ ਵੀਰਾ ਲੜਦੀ ਜਾਂਦੀ ਏ।
ਹਰ ਇੱਕ ਸ਼ੈ ਚੋਂ ਤੂੰ ਦਿਸਦਾ, ਹਰ ਪਾਸੇ ਸੂਰਤ ਤੇਰੀ। ਮੇਰੇ ਚੋਂ ਮੈਂ ਮੁੱਕਦੀ ਜਾਵੇ, ਕਰੇ ਜੋ ਮੇਰੀ ਮੇਰੀ, ਕਰੇ ਜੋ ਮੇਰੀ, ਹਾਂ ਕਰੇ ਜੋ ਮੇਰੀ। ਹਰ ਇੱਕ ਸ਼ੈ ਚੋਂ ਤੂੰ ਦਿਸਦਾ, ਹਰ ਪਾਸੇ ਸੂਰਤ ਤੇਰੀ। ਮੇਰੇ ਚੋਂ ਮੈਂ ਮੁੱਕਦੀ ਜਾਵੇ, ਕਰੇ ਜੋ ਮੇਰੀ ਮੇਰੀ,
ਕਰੇ ਕੋਸ਼ਿਸ਼ ਮੇਰੀ, ਕਰੇ ਕੋਸ਼ਿਸ਼ ਮੇਰੀ,
ਹਾਂ ਕਰੇ ਜੋ ਮੇਰੀ ਮੇਰੀ,
ਉਹ ਕਰੇ ਜੋ ਮੇਰੀ ਮੇਰੀ।
ਸਾਡੀ ਰੂਹ ਤੇਰੇ, ਸਾਡੀ ਰੂਹ ਤੇਰੇ ਇਸ਼ਕ ਦੀ ਪੈਂਤੀ ਪੜਦੀ ਜਾਂਦੀ ਏ। ਸਾਡੀ ਰੂਹ ਤੇਰੀ ਇਸ਼ਕ ਦੀ ਪੈਂਤੀ ਪੜਦੀ ਜਾਂਦੀ ਏ।
ਸਾਡੇ ਨਾਲ ਤੇਰੇ ਅੱਖ ਵੀਰਾ ਲੜਦੀ ਜਾਂਦੀ ਏ, ਉਹ ਸਾਡੇ ਨਾਲ ਤੇਰੇ ਅੱਖ ਵੀਰਾ ਲੜਦੀ ਜਾਂਦੀ ਏ।
ਸਾਡੇ ਮਾਣਯੋਗ ਬਾਬਾ ਜੀ ਅਸਲਮ ਸ਼ਾਹ ਜੀ, ਕਿ ਅੱਜ ਦਾ ਵਾਹ ਵਾਸਤਾ ਨਹੀਂ ਹੈ, ਤਕਰੀਬਨ ਜਵਾਨੀ ਵੇਲੇ ਦਾ। ਅਸੀਂ ਦੋਨੇ ਹੀ ਛੋਟੇ ਛੋਟੇ ਹੁੰਦੇ ਸੀ ਕਿ ਇਹਨਾਂ ਦਾ ਉਦੋਂ ਵੀ ਪਿਆਰ ਮਿਲਦਾ ਸੀ। ਇੱਕ ਦਿਨ ਘਰੇ ਆ ਕੇ ਸਾਨੂੰ ਆਸ਼ੀਰਵਾਦ ਦੇ ਕੇ ਗਏ, ਕਹਿੰਦੇ, "ਪਰਮਜੀਤ, ਤੂੰ ਬਹੁਤ ਵਧੀਆ ਗਾਉਣੀ ਹੈ।" ਸਾਡੇ ਭੈਣ ਜੀ ਤੋਂ ਮੈਂ ਟਾਈਮ ਵੱਧ ਤਾਂ ਲੈ ਗਿਆ। ਬਾਬਾ ਜੀ, ਇੱਥੇ ਬੰਦ ਕਰਦਾ। ਇਹਨਾਂ ਨੇ ਲੁਧਿਆਣੇ ਇੱਕ ਹੋਰ ਸਤਾਈ।
ਪੀਰਾਂ ਲੜਦੀ ਜਾਂਦੀ ਏ। ਸਾਡੇ ਨਾਲ ਤੇਰੇ ਅੱਖ ਪੀਰਾਂ ਲੜਦੀ ਜਾਂਦੀ ਏ। ਸਾਡੇ ਨਾਲ ਤੇਰੇ ਅੱਖ ਪੀਰਾਂ ਲੜਦੀ ਜਾਂਦੀ ਏ।
ਜਾਂਦੀ। ਖੁਸ਼ਦਿਲ, ਡਾਕਟਰ ਖੁਸ਼ਦਿਲ ਜੀ ਦਾ ਬਹੁਤ ਸਾਰਾ ਮਾਣ ਕਰਕੇ।
ਆ ਜਾਇਆ ਕਰੋ, ਜੋ ਵੀ ਕਲਾਕਾਰ ਆਪਣੀ ਆਈਟਮ ਪੇਸ਼ ਕਰਕੇ ਜਾਂਦੇ ਨੇ। ਹੈਲੋ, ਹੈਲੋ, ਕਿਉਂਕਿ ਤੁਹਾਡੀ ਤਾਲੀਆਂ ਕਲਾਕਾਰਾਂ ਵਾਸਤੇ, ਐਸੇ ਤਾਂ ਕਲਾਕਾਰ ਰੋਜ਼ ਹੀ ਕਰਦੇ ਆ। ਬਾਕੀ ਬਹੁਤ ਸਾਰਾ ਮਾਣ, ਬਹੁਤ ਸਾਰਾ ਸਤਿਕਾਰ, ਕਿਉਂਕਿ ਸਾਨੂੰ ਅੱਜ ਮੇਰੇ ਖਿਆਲ ਨਾਲ 45ਵਾਂ ਦਿਨ ਹੋ ਗਿਆ ਪ੍ਰੋਗਰਾਮ ਨੂੰ। ਇੰਨਾ ਪਿਆਰ ਕਿਤੋਂ।
ਆਉਣ ਲੱਗੇ ਜੀ, ਬਸ ਆਉਣ ਲੱਗੇ। ਹਾਂਜੀ, ਜੈ ਬਾਬੇ ਦੀ। ਅਸੀਂ Current TV ਵਾਲਿਆਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਅੱਜ ਬਾਬਾ ਜੀ ਗੀਤਾ ਜੀ ਦਾ ਮੇਲੇ ਨੂੰ ਚਾਰ ਚੰਦ ਲਾਏ, ਸਾਰਾ ਮੇਲਾ ਕਵਰ ਕੀਤਾ। ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਇਸ ਮੇਲੇ ਦੀ, ਔਰ ਚੈਨਲ ਵਾਲਿਆਂ ਨੂੰ ਵੀ ਬਹੁਤ ਬਹੁਤ ਵਧਾਈ। ਧੰਨਵਾਦ।
ਆਜੋ ਬੰਦ ਬਾਬਾ ਜੀ ਬਾਰੇ ਸਾਰੇ ਬਾਰੇ ਜ਼ਿਕਰ ਕਰਦੇ ਹਾਂ, ਠੀਕ ਹੈ? ਓਕੇ।
ਸਤਿ ਸ਼੍ਰੀ ਅਕਾਲ ਦੋਸਤੋ, ਜੈ ਪੀਰਾਂ ਦੀ, ਜੈ ਮਸਤਾਂ ਦੀ। ਸਾਡੇ ਦਰਮਿਆਨ ਅੱਜ ਬਾਬਾ ਜੀ ਅਮਰਜੀਤ ਮੱਟੂ ਜੀ ਨਕੋਦਰ ਤੋਂ ਆਏ ਨੇ ਸਾਨੂੰ ਆਸ਼ੀਰਵਾਦ ਦੇਣ ਲਈ। ਤੇ ਸਾਡੇ ਗੀਤਾ ਬਾਬਾ ਜੀ ਨੇ ਇਹ 33ਵਾਂ ਭੰਡਾਰਾ ਕਰਿਆ। ਹਰ ਸਾਲ ਦੀ ਤਰ੍ਹਾਂ ਬਹੁਤ ਵਧੀਆ ਪ੍ਰੋਗਰਾਮ ਹੁੰਦਾ, ਐਤਕੀ ਹੋਰ ਵੀ ਬਹੁਤ ਵਧੀਆ ਹੋਇਆ। ਅਸੀਂ ਕਰੰਟ ਟੀਵੀ ਚੈਨਲ ਵਾਲਿਆਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਹਰ ਸਾਲ ਦੀ ਤਰ੍ਹਾਂ ਸਾਡੀ ਵੀਡੀਓ ਤੇ ਘਰ ਘਰ ਤੱਕ ਤੇ ਸਾਰੇ ਚੈਨਲਾਂ ਤੇ ਪਹੁੰਚਾਉਂਦੇ ਨੇ, YouTube ਤੇ ਪਹੁੰਚਾਉਂਦੇ ਨੇ। ਤੇ ਟੀਵੀ ਚੈਨਲ ਵਾਲਿਆਂ ਦਾ ਵੀ, ਕਰੰਟ ਟੀਵੀ ਚੈਨਲ ਵਾਲਿਆਂ ਦਾ ਮਹਿੰਦਰ ਮਿੰਦੀ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ। ਸਾਡੇ ਦਰਮਿਆਨ ਗੀਤਕਾਰ ਸੱਤਾ ਮਹਿਦੂਦਾਂ ਦਾ ਵੀ ਆਏ ਨੇ, ਬਹੁਤ ਵਧੀਆ ਗੀਤ ਲਿਖਦੇ ਨੇ ਪੀਰਾਂ ਤੇ ਜੀ। ਤੇ ਬਾਬਾ ਜੀ ਦੀ ਰਹਿਮਤ ਬਹੁਤ ਜ਼ਿਆਦਾ। ਤੇ ਇੱਧਰ ਤਾਂ ਕਿਆ ਬਾਤ ਹੈ ਜੀ, ਕਿਆ ਕਹਿਣੇ ਨੇ। ਇਹਨਾਂ ਦੇ ਆਸ਼ੀਰਵਾਦ ਸਦਕੇ ਅਸੀਂ ਵੀ ਨੱਚਦੇ ਟੱਪਦੇ ਫਿਰਦੇ ਹਾਂ। ਸਾਡੇ ਬਹਾਦਰ ਬਾਬਾ ਜੀ, ਬਹਾਦਰ ਬਾਬਾ ਜੀ ਬਹੁਤ ਸੇਵਾਦਾਰ ਨੇ, ਬਹੁਤ ਸੇਵਾ ਵਧੀਆ ਨਿਭਾਈ ਹੈ ਇਹਨਾਂ ਨੇ। ਹਰ ਸਾਲ ਦੀ ਤਰ੍ਹਾਂ ਬਹੁਤ ਜ਼ਿੰਮੇਵਾਰੀ ਸਮਝਦੇ ਨੇ ਤੇ ਤਹਿ ਦਿਲੋਂ ਸਾਰਿਆਂ ਵੱਲੋਂ, ਟੀਵੀ ਚੈਨਲ ਵਾਲਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। Thank you ਜੀ, ਸ਼ੁਕਰੀਆ।
ਹਾਂ, ਰੂਹ ਅੱਲਾ ਅੱਲਾ ਗਾਵੇ ਤੇ ਮਸਤੀ ਮੈਂ ਫਿਰਦੀ, ਤੁਣਕਾ ਯਾਰ ਵਜਾਵੇ, ਹਾਂ ਮੇਰਾ ਤੁਣਕਾ ਯਾਰ ਵਜਾਵੇ, ਮਸਤੀ ਮੈਂ ਫਿਰਦੀ। ਮਸਤ ਬਣਾ ਦੇਣਗੇ ਬੀਬਾ, ਨੱਚਣ ਲਾ ਦੇਣਗੇ ਬੀਬਾ, ਨੱਚਣ ਲਾ ਦੇਣਗੇ ਬੀਬਾ। ਹਾਂ, ਮਸਤ ਬਣਾ ਦੇਣਗੇ ਬੀਬਾ, ਨੱਚਣ ਲਾ ਦੇਣਗੇ ਬੀਬਾ। ਐਸੀ ਮਸਤਾਂ ਦੀ ਯਾਰੀ ਨੀ, ਭੁੱਲ ਜਾਏਗੀ ਦੁਨੀਆਦਾਰੀ ਨੀ। ਜਦੋਂ ਚੜ੍ਹ ਗਈ ਮਸਤੀ ਭਾਰੀ ਨੀ, ਤੇਰੀ ਹਸਤੀ ਮਿਟ ਜਾਊ ਸਾਰੀ ਨੀ, ਤੇਰੀ ਹਸਤੀ ਮਿਟ ਜਾਊ ਸਾਰੀ ਨੀ, ਤੇਰੀ ਹਸਤੀ ਮਿਟ ਜਾਊ ਸਾਰੀ।